ਸਤਿ ਸ਼੍ਰੀ ਅਕਾਲ ਜੀ, Canada News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ ਚੋਣਾਂ ਦਾ ਪ੍ਰਚਾਰ। ਤਿੰਨੇ ਪਾਰਟੀਆਂ ਨੇ ਆਵਾਜਾਈ ਦਾ ਵਿਸਥਾਰ ਕਰਨ ਦੇ ਕੀਤੇ ਵਾਅਦੇ। ਫਰਾਂਸ ਪਹੁੰਚੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਵਿਦੇਸ਼ ਮੰਤਰੀ ਮੈਲਾਨੀ ਜੋਲੀ, ਫਰੈਂਕੋਫੋਨੀ ਸੰਮੇਲਨ ਦੇ ਵਿੱਚ ਕੀਤੀ ਜਾਵੇਗੀ ਸ਼ਿਰਕਤ। ਏਅਰਲਾਈਨਾਂ ਨੂੰ ਸੁਪਰੀਮ ਕੋਰਟ ਨੇ ਜਾਰੀ ਕੀਤੇ ਵੱਡੇ ਆਦੇਸ਼, ਅੰਤਰਰਾਸ਼ਟਰੀ ਵਿਘਨਾਂ ਲਈ ਮੁਆਵਜ਼ਾ ਦੇਣ ਦੀ ਪੈ ਸਕਦੀ ਹੈ ਲੋੜ। ਵਿਦੇਸ਼ੀ ਰਾਜਦੂਤਾਂ ਨੂੰ ਜਲਦ ਦਿੱਤੀ ਜਾ ਸਕਦੀ ਹੈ ਕੈਨੇਡਾ ਦੇ ਵੱਲੋਂ ਚੇਤਾਵਨੀ, ਅਗਲੀਆਂ ਚੋਣਾਂ 'ਚ ਦਖਲ ਨਾ ਦੇਣ ਦੀ ਬਣਾਈ ਜਾ ਰਹੀ ਹੈ ਯੋਜਨਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਸਾਰੀਆਂ ਸਿਆਸੀ ਪਾਰਟੀਆਂ ਇੱਕ ਪਾਸੇ ਜਨਤਾ ਦੇ ਨਾਲ ਵਾਅਦੇ ਕਰ ਰਹੀਆਂ ਨੇ ਤੇ ਦੂਜੇ ਪਾਸੇ ਚੋਣ ਪ੍ਰਚਾਰ ਦੇ ਵਿੱਚ ਵੀ ਰੁੱਝੀਆਂ ਹੋਈਆਂ ਨੇ। ਬ੍ਰਿਟਿਸ਼ ਕੋਲੰਬੀਆ ਦੇ ਚੋਣ ਵਾਅਦਿਆਂ ਦੇ ਵਿੱਚ ਹੁਣ ਰੇਲ ਗੱਡੀਆਂ, ਪੁਲ ਅਤੇ ਬੱਸਾਂ ਦਾ ਵਾਅਦਾ ਕਰ ਦਿੱਤਾ ਗਿਆ ਹੈ। ਜ਼ਿਕਰ ਹੋ ਗਿਆ ਆਵਾਜਾਈ ਦੇ ਵਿਸਥਾਰ ਦਾ। ਤਿੰਨੇ ਵੱਡੀਆਂ ਪਾਰਟੀਆਂ ਨੇ ਲੋਕਾਂ ਨੂੰ ਇਹ ਵਾਅਦਾ ਕੀਤਾ ਹੈ ਕਿ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਉਹ ਫਿਰ ਆਵਾਜਾਈ, ਰੇਲ ਅਤੇ ਬੱਸ ਸੇਵਾਵਾਂ ਦੇ ਲਈ ਹੋਰ ਬਹੁਤ ਕੁਝ ਕਰਨਗੀਆਂ। ਜੇ ਬ੍ਰਿਟਿਸ਼ ਕੋਲੰਬੀਆ ਦੀਆਂ ਪ੍ਰਤੀਯੋਗੀ ਰਾਜਨੀਤਿਕ ਪਾਰਟੀਆਂ ਇੱਕ ਗੱਲ ਤੇ ਸਹਿਮਤ ਹੁੰਦੀਆਂ ਜਾਪਦੀਆਂ ਨੇ ਤਾਂ ਉਹ ਇਹ ਹੈ ਕਿ ਬ੍ਰਿਟਿਸ਼ ਕੋਲੰਬੀਅਨਾਂ ਨੂੰ ਸੂਬੇ ਦੇ ਆਲੇ-ਦੁਆਲੇ ਜਾਣ ਲਈ ਹੋਰ ਤਰੱਕੀਆਂ ਦੀ ਲੋੜ ਹੈ। BC NDP, BC ਦੀ ਕੰਜ਼ਰਵੇਟਿਵ ਪਾਰਟੀ ਅਤੇ BC Greens ਵੱਲੋਂ ਇਸ ਹਫ਼ਤੇ ਜਾਰੀ ਕੀਤੇ ਵਾਅਦੇ ਸਾਰੇ ਸੂਬੇ ਦੇ 9 ਲੱਖ ਵਰਗ ਕਿਲੋਮੀਟਰ ਤੋਂ ਵੱਧ ਖੇਤਰ ਵਿੱਚ ਅਪਗ੍ਰੇਡ ਕੀਤੇ ਹਾਈਵੇ, ਬਿਹਤਰ ਬੱਸਾਂ ਜਾਂ ਬਿਲਕੁਲ ਨਵੀਂ ਰੇਲ ਲਾਈਨਾਂ ਤੋਂ ਲੈ ਕੇ ਆਵਾਜਾਈ ਦੇ ਵਿਕਲਪਾਂ ਨੂੰ ਵਧਾਉਣ ਦੇ ਤਰੀਕਿਆਂ ਤੇ ਕੇਂਦਰਿਤ ਨੇ, ਜੋ ਕਿ ਫਰਾਂਸ ਅਤੇ ਜਰਮਨੀ ਦੇ ਸੰਯੁਕਤ ਰੂਪ ਤੋਂ ਵੀ ਵੱਧ ਹੈ। ਉਹ ਵੈਨਕੂਵਰ, ਵਿਕਟੋਰੀਆ ਅਤੇ ਕਲੋਨਾ ਦੇ ਆਲੇ-ਦੁਆਲੇ ਤੇਜ਼ੀ ਨਾਲ ਵੱਧ ਰਹੇ ਮੈਟਰੋ ਖੇਤਰਾਂ ਵਿੱਚ ਭੀੜ ਭੜੱਕੇ ਨੂੰ ਘੱਟ ਕਰਨ ਦੇ ਤਰੀਕੇ ਵੀ ਵੇਖ ਰਹੇ ਨੇ। ਫਲੋਟ ਕੀਤੇ ਜਾ ਰਹੇ ਵਿਚਾਰਾਂ ਵਿੱਚ ਓਕਾਨਾਗਨ ਝੀਲ, ਕੰਜ਼ਰਵੇਟਿਵਜ਼ ਦੇ ਪਾਰ ਇੱਕ ਨਵਾਂ ਪੁਲ, ਵੈਨਕੂਵਰ ਟਾਪੂ ਯਾਨੀ ਕਿ ਗ੍ਰੀਨ ਦੇ ਵੱਲੋਂ ਵੈਨਕੂਵਰ ਟਾਪੂ ਦੇ ਵਿੱਚ ਰੇਲ ਯਾਤਰਾ ਅਤੇ NDP ਦੇ ਵੱਲੋਂ ਫਰੇਜ਼ਰ ਵੈਲੀ ਦੇ ਵਿੱਚ ਇੱਕ ਨਵੀਂ ਯਾਤਰੀ ਰੇਲ ਸੇਵਾ ਦੀ ਸਿਰਜਣਾ ਸ਼ਾਮਿਲ ਹੈ। ਤਿੰਨੇ ਪਾਰਟੀਆਂ ਨੇ ਲੋਅਰ ਮੈਨਲੈਂਡ ਵਿੱਚ ਟਰਾਂਸਲਿੰਕ ਸੇਵਾਵਾਂ ਵਿੱਚ ਵੀ ਦਿਲਚਸਪੀ ਪ੍ਰਗਟਾਈ ਹੈ। ਸਕੁਐਮਿਸ਼ ਅਤੇ ਉੱਤਰੀ ਕਿਨਾਰੇ ਤੱਕ ਨਵੀਆਂ ਅਤੇ ਵਿਸਤ੍ਰਿਤ ਸਕਾਈ ਟ੍ਰੇਨ ਲਾਈਨਾਂ ਦਾ ਪ੍ਰਸਤਾਵ ਕਰਦੇ ਹੋਏ। ਨਾ ਤਾਂ ਬ੍ਰਿਟਿਸ਼ ਕੋਲੰਬੀਆ ਟ੍ਰਾਂਜ਼ਿਟ ਅਤੇ ਨਾ ਹੀ ਟਰਾਂਸਲਿੰਕ ਚੋਣ ਮੁਹਿੰਮ ਦੌਰਾਨ ਨੀਤੀ ਤੇ ਟਿੱਪਣੀ ਕਰਨ ਦੇ ਯੋਗ ਨੇ। ਹਾਲਾਂਕਿ ਟਰਾਂਸਲਿੰਕ ਦੇ ਬੁਲਾਰੇ ਡੈਨ ਮਾਊਂਟੇਨ ਨੇ ਪਹਿਲਾਂ ਸਰਕਾਰੀ ਮੀਡੀਆ ਨੂੰ ਦੱਸਿਆ ਸੀ ਕਿ ਸੇਵਾ ਪ੍ਰਦਾਤਾ ਹਮੇਸ਼ਾ ਨੀਤੀਗਤ ਵਿਚਾਰਾਂ ਦੀ ਸ਼ਲਾਘਾ ਕਰਦਾ ਹੈ ਜੋ ਟ੍ਰਾਂਜ਼ਿਟ ਵਰਤੋਂ ਨੂੰ ਉਤਸ਼ਾਹਿਤ ਕਰਨ ਦਾ ਇਰਾਦਾ ਰੱਖਦੇ ਨੇ। ਇਸ ਦੌਰਾਨ ਖੇਤਰੀ ਆਵਾਜਾਈ ਤੇ ਮੇਅਰਜ਼ ਕੌਂਸਲ, ਜੋ ਮੈਟਰੋ ਵੈਨਕੂਵਰ ਵਿੱਚ ਆਵਾਜਾਈ ਸੇਵਾਵਾਂ ਦੀ ਨਿਗਰਾਨੀ ਕਰਨ ਵਿੱਚ ਮਦਦ ਕਰਦੀ ਹੈ, ਉਸਨੇ ਕਿਹਾ ਕਿ ਉਹ ਖੇਤਰ ਵਿੱਚ ਯਾਤਰਾ ਨੂੰ ਬਿਹਤਰ ਬਣਾਉਣ ਲਈ ਇੰਨੀਆਂ ਵਚਨਬੱਧਤਾਵਾਂ ਨੂੰ ਵੇਖ ਕੇ ਖੁਸ਼ ਹੈ। ਬੀਤੇ ਦਿਨੀ ਕਿਊਬੇਕ ਦੇ ਪ੍ਰੀਮੀਅਰ ਫ੍ਰੈਂਸਵਾ ਲਗੌ ਫਰਾਂਸ ਦੌਰੇ ਦੇ ਉੱਤੇ ਗਏ ਹੋਏ ਸਨ ਤੇ ਅੱਜ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਵਿਦੇਸ਼ ਮੰਤਰੀ ਮੈਲਾਨੀ ਜੋਲੀ ਫਰਾਂਸ ਪਹੁੰਚੇ ਹੋਏ ਨੇ। ਇਸ ਮੌਕੇ ਉਹਨਾਂ ਦੇ ਵੱਲੋਂ ਫਰੈਂਕੋਫੋਨੀ ਸੰਮੇਲਨ ਦੇ ਵਿੱਚ ਵੀ ਸ਼ਿਰਕਤ ਕੀਤੀ ਜਾਣੀ ਹੈ।
ਅਤੇ ਲਬਨਾਨ ਦੇ ਅਧਿਕਾਰੀਆਂ ਦੇ ਨਾਲ ਵੀ ਵਿਦੇਸ਼ ਮੰਤਰੀ ਮੈਲਾਨੀ ਜੋਲੀ ਮੁਲਾਕਾਤ ਕਰਨਗੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਅਤੇ ਵਿਦੇਸ਼ ਮੰਤਰੀ ਮੈਲਾਨੀ ਜੋਲੀ ਦੁਨੀਆ ਭਰ ਦੇ ਫ੍ਰੈਂਚ ਭਾਸ਼ਾ ਬੋਲਣ ਵਾਲੇ ਮੁਲਕਾਂ ਦੇ ਸਾਲਾਨਾ ਫਰੈਂਕੋਫੋਨੀ ਸੰਮੇਲਨ ਵਿੱਚ ਸ਼ਾਮਿਲ ਹੋਣ ਲਈ ਫਰਾਂਸ ਦੇ ਵਿੱਚ ਪਹੁੰਚੇ। ਫ੍ਰੈਂਚ ਬੋਲਣ ਵਾਲੇ 88 ਮੁਲਕਾਂ ਦੇ ਸੰਗਠਨ ਆਰਗੇਨਾਈਜੇਸ਼ਨ ਇੰਟਰਨੈਸ਼ਨਲ ਦੇ ਲਾ ਫਰੈਂਕੋਫੋਨੀ ਦਾ ਲਬਨਾਨ ਵੀ ਇੱਕ ਮੈਂਬਰ ਹੈ। ਇਸ ਕਰਕੇ ਮੱਧ ਪੂਰਬ ਵਿੱਚ ਵਧਦਾ ਤਣਾਅ ਵੀ ਇਸ ਸੰਮੇਲਨ ਦੌਰਾਨ ਚਰਚਾ ਦਾ ਇੱਕ ਵਿਸ਼ਾ ਹੋਣ ਦੀ ਉਮੀਦ ਹੈ। ਬੀਤੇ ਸ਼ੁੱਕਰਵਾਰ ਨੂੰ ਲਬਨਾਨ ਵਿੱਚ ਸਰਗਰਮ ਈਰਾਨ ਸਮਰਥਿਤ ਹਥਿਆਰਬੰਦ ਸੰਗਠਨ ਹਿਜ਼ਬੁੱਲਾ ਦੇ ਲੀਡਰ ਹਸਨ ਨਸਰੱਲਾ ਨੂੰ ਬੇਰੂਤ ਵਿੱਚ ਹੋਏ ਇਜ਼ਰਾਈਲੀ ਹਵਾਈ ਹਮਲੇ ਵਿੱਚ ਮਾਰ ਦਿੱਤਾ ਗਿਆ ਸੀ। ਬੇਰੂਤ ਵਿੱਚ ਇਜ਼ਰਾਈਲੀ ਹਮਲਿਆਂ ਵਿੱਚ 1000 ਤੋਂ ਵੱਧ ਜਾਨਾਂ ਜਾ ਚੁੱਕੀਆਂ ਨੇ, ਜਿਸ ਵਿੱਚ ਦੋ ਕੈਨੇਡੀਅਨ ਨਾਗਰਿਕ ਵੀ ਸ਼ਾਮਿਲ ਨੇ। ਇਜ਼ਰਾਈਲੀ ਫੌਜ ਨੇ ਵੀਰਵਾਰ ਨੂੰ ਲੋਕਾਂ ਨੂੰ ਦੱਖਣੀ ਲਬਨਾਨ ਵਿੱਚ ਇੱਕ ਸ਼ਹਿਰ ਅਤੇ ਹੋਰ ਭਾਈਚਾਰਿਆਂ ਨੂੰ ਖਾਲੀ ਕਰਨ ਦੀ ਚੇਤਾਵਨੀ ਦਿੱਤੀ ਹੈ, ਜੋ ਸੰਯੁਕਤ ਰਾਸ਼ਟਰ ਦੁਆਰਾ ਘੋਸ਼ਿਤ ਬਫਰ ਜ਼ੋਨ ਦੇ ਉੱਤਰ ਵਿੱਚ ਹੈ। ਇਹ ਸੰਕੇਤ ਹੈ ਕਿ ਇਜ਼ਰਾਈਲ ਹਿਜ਼ਬੁੱਲਾ ਦੇ ਖਿਲਾਫ ਇਸ ਹਫ਼ਤੇ ਦੇ ਸ਼ੁਰੂ ਵਿੱਚ ਸ਼ੁਰੂ ਕੀਤੀ ਗਈ ਜ਼ਮੀਨੀ ਫੌਜੀ ਕਾਰਵਾਈ ਨੂੰ ਵਧਾ ਸਕਦਾ ਹੈ। ਵਿਦੇਸ਼ ਮੰਤਰੀ ਮੈਲਾਨੀ ਜੋਲੀ ਦਾ ਕਹਿਣਾ ਹੈ ਕਿ ਉਹ ਇਸ ਸਿਖਰ ਸੰਮੇਲਨ ਦੌਰਾਨ ਲਬਨਾਨ ਦੇ ਸੂਚਨਾ ਮੰਤਰੀ ਨਾਲ ਗੱਲਬਾਤ ਕਰੇਗੀ ਅਤੇ ਮੱਧ ਪੂਰਬ ਵਿੱਚ ਸ਼ਾਂਤੀ ਅਤੇ ਸਥਿਰਤਾ ਲਿਆਉਣ ਬਾਰੇ ਚਰਚਾ ਕਰਨ ਲਈ ਅੱਜ ਆਪਣੇ ਫਰਾਂਸੀਸੀ ਹਮਰੁਤਬਾ ਨਾਲ ਮੁਲਾਕਾਤ ਕਰੇਗੀ। ਅੱਜ ਇਸ ਸੰਮੇਲਨ ਦੇ ਪਹਿਲੇ ਦਿਨ ਜਸਟਿਨ ਟਰੂਡੋ ਆਰਟੀਫਿਸ਼ੀਅਲ ਇੰਟੈਲੀਜੈਂਸ ਬਾਰੇ ਹੋਣ ਵਾਲੀ ਚਰਚਾ ਦੇ ਵਿੱਚ ਸ਼ਾਮਿਲ ਹੋਏ।
ਅੰਤਰਰਾਸ਼ਟਰੀ ਵਿਘਨਾਂ ਨੂੰ ਲੈ ਕੇ ਸੁਪਰੀਮ ਕੋਰਟ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਸੁਪਰੀਮ ਕੋਰਟ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਵਿਘਨਾਂ ਲਈ ਏਅਰਲਾਈਨਾਂ ਨੂੰ ਮੁਆਵਜ਼ਾ ਦੇਣ ਦੀ ਲੋੜ ਹੋ ਸਕਦੀ ਹੈ। ਕੋਰਟ ਨੇ ਇਹ ਵੀ ਕਿਹਾ ਹੈ ਕਿ ਏਅਰ ਪੈਸੇਂਜਰ ਪ੍ਰੋਟੈਕਸ਼ਨ ਰੈਗੂਲੇਸ਼ਨਜ਼ ਅੰਤਰਰਾਸ਼ਟਰੀ ਕਾਨੂੰਨ ਦੀ ਉਲੰਘਣਾ ਨਹੀਂ ਕਰਦੇ।
ਕੈਨੇਡਾ ਦੀ ਸੁਪਰੀਮ ਕੋਰਟ ਨੇ ਉਨ੍ਹਾਂ ਨਿਯਮਾਂ ਨੂੰ ਬਰਕਰਾਰ ਰੱਖਿਆ ਹੈ ਜੋ ਅੰਤਰਰਾਸ਼ਟਰੀ ਉਡਾਨਾਂ 'ਤੇ ਦੇਰੀ, ਉਡਾਨਾਂ ਰੱਦ ਕਰਨ ਅਤੇ ਖਰਾਬ ਹੋਏ ਸਮਾਨ ਦੌਰਾਨ ਹਵਾਈ ਯਾਤਰੀਆਂ ਲਈ ਮੁਆਵਜ਼ੇ ਨੂੰ ਮਜ਼ਬੂਤ ਕਰਦੇ ਨੇ। ਦੇਸ਼ ਭਰ ਦੇ ਹਵਾਈ ਯਾਤਰੀਆਂ ਦੀ ਜਿੱਤ ਵਿੱਚ, ਦੇਸ਼ ਦੀ ਸਰਵਉੱਚ ਅਦਾਲਤ ਨੇ ਸ਼ੁੱਕਰਵਾਰ ਨੂੰ ਕੈਨੇਡਾ ਦੇ ਯਾਤਰੀ ਅਧਿਕਾਰਾਂ ਦੇ ਚਾਰਟਰ ਨੂੰ ਚੁਣੌਤੀ ਦੇਣ ਵਾਲੀ ਏਅਰਲਾਈਨਜ਼ ਦੇ ਇੱਕ ਸਮੂਹ ਦੁਆਰਾ ਇੱਕ ਅਪੀਲ ਨੂੰ ਸਰਬਸੰਮਤੀ ਨਾਲ ਖਾਰਜ ਕਰ ਦਿੱਤਾ। Air Canada, Porter Airlines Inc ਅਤੇ 16 ਹੋਰ ਅਪੀਲਕਰਤਾਵਾਂ ਨੇ ਦਲੀਲ ਦਿੱਤੀ ਸੀ ਕਿ 2019 ਵਿੱਚ ਸ਼ੁਰੂ ਕੀਤੇ ਗਏ air passenger protection regulations global ਮਾਪਦੰਡਾਂ ਦੀ ਉਲੰਘਣਾ ਕਰਦੇ ਨੇ ਅਤੇ ਦੇਸ਼ ਦੇ ਅੰਦਰ ਆਉਣ ਅਤੇ ਬਾਹਰ ਵੱਲ ਹੋਣ ਵਾਲੀਆਂ ਯਾਤਰਾਵਾਂ ਲਈ ਅਯੋਗ ਕਰਾਰ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਕਾਨੂੰਨੀ ਚੁਣੌਤੀ, ਜਿਸ ਦੀ ਸ਼ੁਰੂਆਤ 2019 ਵਿੱਚ ਹੀ ਹੋ ਗਈ ਸੀ, ਉਸ ਦੀ ਦਲੀਲ ਸੀ ਕਿ ਵਿਦੇਸ਼ ਯਾਤਰਾਵਾਂ 'ਤੇ ਫਲਾਈਟ ਰੱਦ ਕਰਨ ਜਾਂ ਗੁੰਮ ਹੋਏ ਸਮਾਨ ਲਈ ਭਾਰੀ ਮੁਆਵਜ਼ੇ ਦੀਆਂ ਜ਼ਰੂਰਤਾਂ ਨੂੰ ਲਾਗੂ ਕਰਕੇ ਇਹ ਨਿਯਮ ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਦੇ ਅਧਿਕਾਰਾਂ ਦੇ ਦਾਇਰੇ ਤੋਂ ਬਾਹਰ ਹੋ ਗਏ ਨੇ ਅਤੇ ਮੌਂਟਰੀਅਲ ਕਨਵੈਨਸ਼ਨ ਵਜੋਂ ਜਾਣੇ ਜਾਂਦੇ ਅੰਤਰਰਾਸ਼ਟਰੀ ਨਿਯਮਾਂ ਦੀ ਉਲੰਘਣਾ ਕਰਦੇ ਨੇ। ਦਸੰਬਰ ਵਿੱਚ ਇੱਕ ਨਿਯਮ ਦੇ ਅਪਵਾਦ ਦੇ ਨਾਲ ਜੋ ਸਮਾਨ ਦੇ ਅਸਥਾਈ ਨੁਕਸਾਨ 'ਤੇ ਲਾਗੂ ਹੁੰਦਾ ਹੈ, ਫੈਡਰਲ ਕੋਰਟ ਆਫ ਅਪੀਲ ਨੇ ਏਅਰਲਾਈਨਜ਼ ਦੇ ਕੇਸ ਨੂੰ ਖਾਰਜ ਕਰ ਦਿੱਤਾ ਸੀ। ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਅਤੇ ਅਟਾਰਨੀ ਜਨਰਲ ਨੇ ਦਲੀਲ ਦਿੱਤੀ ਕਿ ਏਅਰ ਪੈਸੇਂਜਰ ਪ੍ਰੋਟੈਕਸ਼ਨ ਰੈਗੂਲੇਸ਼ਨਜ਼ ਅਤੇ ਮੌਂਟਰੀਅਲ ਕਨਵੈਨਸ਼ਨ ਵਿਚਾਲੇ ਕੋਈ ਟਕਰਾਅ ਨਹੀਂ ਹੈ। ਬੀਤੇ ਦਿਨ ਸੁਪਰੀਮ ਕੋਰਟ ਨੇ ਜਸਟਿਸ ਮੈਲਕਮ ਰੋਵ ਦੁਆਰਾ ਲਿਖੇ ਇੱਕ ਫੈਸਲੇ ਵਿੱਚ ਪ੍ਰਭਾਵਸ਼ਾਲੀ ਢੰਗ ਨਾਲ ਸਹਿਮਤੀ ਜਤਾਈ ਕਿ ਇਹ ਨਿਯਮ ਮੌਂਟਰੀਅਲ ਕਨਵੈਨਸ਼ਨ ਨਾਲ ਟਕਰਾਅ ਦੇ ਵਿੱਚ ਨਹੀਂ ਹਨ। ਫੈਡਰਲ ਨਿਯਮਾਂ ਦੇ ਤਹਿਤ ਜੇਕਰ ਯਾਤਰੀਆਂ ਨੂੰ ਫਲਾਈਟ ਬੰਪਿੰਗ, ਫਲਾਈਟ ਦੇ ਵਿੱਚ ਉਪਲਬਧ ਸੀਟਾਂ ਤੋਂ ਵਧੇਰੇ ਮੁਸਾਫਰ ਆ ਜਾਣ ਕਰਕੇ ਬੋਰਡਿੰਗ ਤੋਂ ਇਨਕਾਰ ਕੀਤਾ ਜਾਂਦਾ ਹੈ, ਤਾਂ ਯਾਤਰੀਆਂ ਨੂੰ $2400 ਤੱਕ ਦਾ ਮੁਆਵਜ਼ਾ ਦਿੱਤਾ ਜਾਣਾ ਜ਼ਰੂਰੀ ਹੁੰਦਾ ਹੈ। ਰੱਦ ਕੀਤੀਆਂ ਉਡਾਨਾਂ ਲਈ ਦੇਰੀ ਅਤੇ ਹੋਰ ਭੁਗਤਾਨ $1000 ਤੱਕ ਦੇ ਮੁਆਵਜ਼ੇ ਦੀ ਵਾਰੰਟੀ ਦਿੰਦੇ ਨੇ। ਯਾਤਰੀ ਗੁੰਮ ਹੋਏ ਜਾਂ ਖਰਾਬ ਹੋਏ ਸਮਾਨ ਲਈ ਲਗਭਗ $2300 ਤੱਕ ਪ੍ਰਾਪਤ ਕਰ ਸਕਦੇ ਨੇ। ਹਾਲਾਂਕਿ ਸਹੀ ਸੰਖਿਆ ਐਕਸਚੇਂਜ ਦਰਾਂ ਦੇ ਆਧਾਰ ਤੇ ਤੈਅ ਹੁੰਦੀ ਹੈ। ਜਦੋਂ ਤੋਂ ਇਹ ਨਿਯਮ 5 ਸਾਲ ਪਹਿਲਾਂ ਲਾਗੂ ਹੋਏ ਸਨ, ਸਰਕਾਰ ਨੇ ਉਹਨਾਂ ਨੂੰ ਸਖਤ ਕਰਨ ਲਈ ਹੋਰ ਕਦਮ ਚੁੱਕੇ ਨੇ। ਖਾਸ ਤੌਰ ਤੇ 2022 ਵਿੱਚ ਏਅਰਪੋਰਟਾਂ ਤੇ ਘੜਮੱਸ ਅਤੇ ਸਮਾਨ ਗੁੰਮ ਹੋਣ ਦੀਆਂ ਸੈਂਕੜੇ ਘਟਨਾਵਾਂ ਤੋਂ ਬਾਅਦ ਸਰਕਾਰ ਨੇ ਇਸ ਨੂੰ ਦਰੁਸਤ ਕਰਨ ਵੱਲ ਹੋਰ ਤਵੱਜੋ ਦਿੱਤੀ ਹੈ। 2023 ਦੇ ਵਿੱਚ ਸਰਕਾਰ ਨੇ ਨਿਯਮਾਂ ਵਿੱਚ ਉਹਨਾਂ ਖਾਮੀਆਂ ਨੂੰ ਦੂਰ ਕਰਨ ਲਈ ਕਾਨੂੰਨ ਵਿੱਚ ਸੋਧ ਕੀਤੀ, ਜਿਸ ਕਰਕੇ ਏਅਰਲਾਈਨਾਂ ਗਾਹਕਾਂ ਨੂੰ ਮੁਆਵਜ਼ਾ ਦੇਣ ਤੋਂ ਬਚ ਜਾਂਦੀਆਂ ਸਨ ਅਤੇ ਸਰਕਾਰ ਨੇ ਇੱਕ ਵਧੇਰੇ ਸੁਚਾਰੂ ਸ਼ਿਕਾਇਤ ਨਿਪਟਾਰਾ ਪ੍ਰਣਾਲੀ ਸਥਾਪਿਤ ਕਰਨ ਲਈ ਕੰਮ ਕੀਤਾ। ਨਵੇਂ ਉਪਾਵਾਂ ਵਿੱਚ ਏਅਰਲਾਈਨਾਂ ਵੱਲੋਂ ਉਲੰਘਣਾ ਕੀਤੇ ਜਾਣ ਤੇ ਅਧਿਕਤਮ ਜੁਰਮਾਨਾ 10 ਗੁਣਾ ਵਧਾ ਕੇ $250,000 ਕਰਨ ਦੀ ਮੰਗ ਕੀਤੀ ਗਈ ਹੈ, ਤਾਂ ਕਿ ਇਹਨਾਂ ਨਿਯਮਾਂ ਦੀ ਪਾਲਣਾ ਨੂੰ ਯਕੀਨੀ ਬਣਾਇਆ ਜਾ ਸਕੇ। ਇਹ ਸੋਧ ਹਜੇ ਲਾਗੂ ਹੋਣੀ ਹੈ। ਇੱਕ ਹੋਰ ਸੋਧ ਜੋ ਕਿ ਹਜੇ ਲਾਗੂ ਹੋਣੀ ਹੈ, ਸ਼ਿਕਾਇਤਾਂ ਦੀ ਰੈਗੂਲੇਟਰੀ ਲਾਗਤ ਏਅਰਲਾਈਨਾਂ ਦੇ ਮੋਢਿਆਂ ਤੇ ਧਰ ਦੇਵੇਗੀ। ਰੈਗੂਲੇਟਰ ਦੇ ਹਾਲ ਹੀ ਦੇ ਪ੍ਰਸਤਾਵ ਦੇ ਤਹਿਤ ਏਅਰਲਾਈਨਾਂ ਲਈ $790 ਪ੍ਰਤੀ ਸ਼ਿਕਾਇਤ ਲਾਗਤ ਵਾਲੇ ਇਸ ਉਪਾਅ ਦਾ ਉਦੇਸ਼ ਉਹਨਾਂ ਨੂੰ ਆਪਣੀ ਸੇਵਾ ਨੂੰ ਵਧਾਉਣ ਲਈ ਉਤਸ਼ਾਹਿਤ ਕਰਨਾ ਹੈ ਤੇ ਇਸ ਤਰ੍ਹਾਂ ਉਹਨਾਂ ਵਿਰੁੱਧ ਸ਼ਿਕਾਇਤਾਂ ਦੀ ਗਿਣਤੀ ਨੂੰ ਘਟਾਉਣਾ ਹੈ। ਦੂਜੇ ਪਾਸੇ ਦੇਸ਼ ਦੇ ਟਰਾਂਸਪੋਰਟ ਰੈਗੂਲੇਟਰ ਤੇ ਸ਼ਿਕਾਇਤਾਂ ਦਾ ਬੈਕਲੌਗ ਲਗਾਤਾਰ ਵਧਦਾ ਜਾ ਰਿਹਾ ਹੈ, ਜੋ ਕਿ ਪਿਛਲੇ ਮਹੀਨੇ ਤੱਕ 78,000 ਦੇ ਕਰੀਬ ਸੀ। ਏਅਰਲਾਈਨ ਐਸੋਸੀਏਸ਼ਨਾਂ ਨੇ ਅਦਾਲਤ ਦੇ ਇਸ ਫੈਸਲੇ ਤੇ ਨਿਰਾਸ਼ਾ ਜ਼ਾਹਰ ਕੀਤੀ ਹੈ।
ਪਿਛਲੀਆਂ ਫੈਡਰਲ ਚੋਣਾਂ ਦੇ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਹੋਣ ਦੀਆਂ ਗੱਲਾਂ ਸਾਹਮਣੇ ਆਈਆਂ ਸਨ, ਜਿਸ ਤੋਂ ਬਾਅਦ ਕੈਨੇਡਾ ਨੇ ਭਾਰਤ, ਪਾਕਿਸਤਾਨ ਤੋਂ ਇਲਾਵਾ ਚੀਨ ਅਤੇ ਹੋਰ ਦੇਸ਼ਾਂ ਤੇ ਦਖਲਅੰਦਾਜ਼ੀ ਦੇ ਦੋਸ਼ ਲਗਾਏ ਸਨ ਤੇ ਹੁਣ ਕੈਨੇਡਾ ਦੇ ਵੱਲੋਂ ਵਿਦੇਸ਼ੀ ਰਾਜਦੂਤਾਂ ਨੂੰ ਅਗਲੀਆਂ ਚੋਣਾਂ ਦੇ ਵਿੱਚ ਦਖਲ ਨਾ ਦੇਣ ਦੀ ਚੇਤਾਵਨੀ ਦੇਣ ਵਾਸਤੇ ਇੱਕ ਯੋਜਨਾ ਬਣਾਈ ਗਈ ਹੈ। ਸਰਕਾਰੀ ਅਧਿਕਾਰੀਆਂ ਦੇ ਅਨੁਸਾਰ ਅਗਲੀਆਂ ਚੋਣਾਂ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਦੁਆਰਾ ਸੰਚਾਲਿਤ ਵਿਦੇਸ਼ੀ ਦਖਲਅੰਦਾਜ਼ੀ ਇੱਕ ਵੱਡਾ ਖਤਰਾ ਹੋ ਸਕਦੀ ਹੈ।
ਫੈਡਰਲ ਸਰਕਾਰ ਅਗਲੇ ਮਹੀਨੇ ਵਿਦੇਸ਼ੀ ਰਾਜਦੂਤਾਂ ਦੀ ਮੀਟਿੰਗ ਸੱਦਣ ਦੀ ਯੋਜਨਾ ਬਣਾ ਰਹੀ ਹੈ ਤਾਂ ਜੋ ਉਹਨਾਂ ਨੂੰ ਅਗਲੀਆਂ ਚੋਣਾਂ ਵਿੱਚ ਦਖਲ ਨਾ ਦੇਣ ਦੀ ਚੇਤਾਵਨੀ ਦਿੱਤੀ ਜਾ ਸਕੇ। ਕੈਨੇਡਾ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਦੀ ਜਾਂਚ ਕਮਿਸ਼ਨ ਦੇ ਸਨਮੁਖ ਹੋਣ ਤੋਂ ਪਹਿਲਾਂ ਡਿਪਟੀ ਵਿਦੇਸ਼ ਮੰਤਰੀ ਡੇਵਿਡ ਮੌਰਿਸਨ ਨੇ ਕਿਹਾ ਕਿ ਉਹਨਾਂ ਦਾ ਵਿਭਾਗ ਅਗਲੀਆਂ ਫੈਡਰਲ ਚੋਣਾਂ ਦੀ ਤਿਆਰੀ ਕਰ ਰਿਹਾ ਹੈ ਅਤੇ ਉਹ ਇਹ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਦੂਜੇ ਦੇਸ਼ਾਂ ਦੇ ਡਿਪਲੋਮੈਟਾਂ ਨੂੰ ਪਤਾ ਹੋਵੇ ਕਿ ਕੈਨੇਡਾ ਸਰਕਾਰ ਕਿਸ ਚੀਜ਼ ਨੂੰ ਕੂਟਨੀਤਿਕ ਗਤੀਵਿਧੀ ਵਜੋਂ ਸਵੀਕਾਰ ਕਰਦੀ ਹੈ ਤੇ ਕਿਸ ਨੂੰ ਦਖਲਅੰਦਾਜ਼ੀ ਮੰਨਦੀ ਹੈ। ਮੌਰਿਸਨ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸਾਨੂੰ ਵਿਦੇਸ਼ੀ ਮਿਸ਼ਨਾਂ ਅਤੇ ਦੇਸ਼ ਭਰ ਵਿੱਚ ਉਹਨਾਂ ਦੇ ਕੰਸੂਲੇਟਾਂ ਦੇ ਨਾਲ ਸਪਸ਼ਟ ਹੋਣਾ ਚਾਹੀਦਾ ਹੈ ਅਤੇ ਅਸੀਂ ਹੋਵਾਂਗੇ ਕਿ ਅਸੀਂ ਕਿਸ ਨੂੰ ਸਵੀਕਾਰਯੋਗ ਕੂਟਨੀਤਿਕ ਗਤੀਵਿਧੀ ਮੰਨਦੇ ਹਾਂ ਅਤੇ ਕਿੱਥੇ ਅਸੀਂ ਲਕੀਰ ਖਿੱਚਦੇ ਹਾਂ। ਮੌਰਿਸਨ ਨੇ ਕਿਹਾ ਕਿ ਭਾਵੇਂ ਲੋਕਾਂ ਨੂੰ ਪ੍ਰਭਾਵਿਤ ਕਰਨਾ ਇੱਕ ਕੂਟਨੀਤੀ ਦਾ ਕੰਮ ਹੈ, ਪਰ ਜੇਕਰ ਇਹ ਗਤੀਵਿਧੀ ਗੁਪਤ ਹੋਵੇ ਜਾਂ ਇਸ ਵਿੱਚ ਕੋਈ ਜ਼ਬਰਦਸਤੀ ਸ਼ਾਮਿਲ ਹੋਵੇ ਤਾਂ ਇਹ ਦਖਲਅੰਦਾਜ਼ੀ ਦੇ ਦਾਇਰੇ ਵਿੱਚ ਆ ਜਾਂਦਾ ਹੈ। ਮੌਰਿਸਨ ਨੇ ਕਿਹਾ ਹੈ ਕਿ ਐਮਪੀਜ਼ ਨੂੰ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਨੀ ਚਾਹੀਦੀ ਹੈ ਕਿ ਵਿਦੇਸ਼ੀ ਡਿਪਲੋਮੈਟ ਕਿਵੇਂ ਕੰਮ ਕਰਦੇ ਨੇ ਤੇ ਉਹਨਾਂ ਨੂੰ ਕਿਵੇਂ ਪਤਾ ਲੱਗ ਸਕਦਾ ਹੈ ਕਿ ਕਦੋਂ ਕੋਈ ਕੂਟਨੀਤਿਕ ਵਿਵਹਾਰ ਆਪਣੀ ਹੱਦ ਨੂੰ ਪਾਰ ਕਰ ਰਿਹਾ ਹੈ। ਉਹਨਾਂ ਕਿਹਾ ਹੈ ਕਿ ਜਦੋਂ ਉਹਨਾਂ ਨੂੰ ਕਾਰਜਕਾਰੀ ਰਾਸ਼ਟਰੀ ਸੁਰੱਖਿਆ ਸਲਾਹਕਾਰ ਨਿਯੁਕਤ ਕੀਤਾ ਗਿਆ ਸੀ ਤਾਂ ਉਹਨਾਂ ਨੂੰ 2021 ਦੀਆਂ ਚੋਣਾਂ ਤੋਂ ਬਾਅਦ ਕੈਬਨਿਟ ਮੰਤਰੀਆਂ ਨੂੰ ਜਾਣਕਾਰੀ ਦੇਣ ਲਈ ਕਿਹਾ ਗਿਆ ਸੀ ਅਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਸੀ ਕਿ ਕੂਟਨੀਤਿਕ ਮਿਸ਼ਨਾਂ ਰਾਹੀਂ ਵਿਦੇਸ਼ਾਂ ਦੁਆਰਾ ਉਹਨਾਂ ਨੂੰ ਨਿਸ਼ਾਨਾ ਬਣਾਉਣ ਦੀਆਂ ਕੋਸ਼ਿਸ਼ਾਂ ਵਿੱਚ ਵਾਧਾ ਹੋ ਸਕਦਾ ਹੈ। ਵਿਦੇਸ਼ੀ ਦਖਲਅੰਦਾਜ਼ੀ ਦੀ ਜਾਂਚ ਜਸਟਿਸ ਮੈਰੀ ਹੌਕ ਦੀ ਅਗਵਾਈ ਵਿੱਚ ਉਹਨਾਂ ਮੀਡੀਆ ਰਿਪੋਰਟਾਂ ਤੋਂ ਬਾਅਦ ਸਥਾਪਿਤ ਕੀਤੀ ਗਈ ਸੀ, ਜਿਸ ਵਿੱਚ ਚੀਨ ਤੇ 2019 ਅਤੇ 2021 ਦੀਆਂ ਫੈਡਰਲ ਚੋਣਾਂ ਵਿੱਚ ਦਖਲ ਦੇਣ ਦਾ ਦੋਸ਼ ਲਗਾਇਆ ਗਿਆ ਸੀ। ਸ਼ੁਰੂਆਤੀ ਰਿਪੋਰਟ ਦੇ ਵਿੱਚ ਜਾਂਚ ਕਮਿਸ਼ਨ ਨੇ ਕਿਹਾ ਸੀ ਕਿ ਇਹ ਸੰਭਵ ਹੈ ਕਿ ਦਖਲ ਦੀਆਂ ਕੋਸ਼ਿਸ਼ਾਂ ਕੁਝ ਕੁ ਰਾਈਡਿੰਗਸ ਦੇ ਵਿੱਚ ਵਾਪਰੀਆਂ ਹੋਣ, ਪਰ ਉਹਨਾਂ ਨੇ ਸਮੁੱਚੇ ਚੋਣ ਨਤੀਜਿਆਂ ਨੂੰ ਪ੍ਰਭਾਵਿਤ ਨਹੀਂ ਕੀਤਾ ਸੀ। ਹੁਣ ਵੇਖਣਾ ਹੋਵੇਗਾ ਕਿ ਆਗਾਮੀ ਫੈਡਰਲ ਚੋਣਾਂ ਤੋਂ ਪਹਿਲਾਂ ਵਿਦੇਸ਼ੀ ਦਖਲਅੰਦਾਜ਼ੀ ਨੂੰ ਕਿਸ ਤਰੀਕੇ ਨਾਲ ਰੋਕਿਆ ਜਾਂਦਾ ਹੈ ਅਤੇ ਉਸ ਵਾਸਤੇ ਆਉਣ ਵਾਲੇ ਸਮੇਂ 'ਚ ਕੀ ਤਿਆਰੀਆਂ ਕੀਤੀਆਂ ਜਾਣਗੀਆਂ।
ਕੈਨੇਡਾ ਦੇ ਵਿੱਚ ਭਾਰਤੀ ਪੈਨਸ਼ਨਰਾਂ ਵਾਸਤੇ ਇੱਕ ਵੱਡੀ ਖੁਸ਼ਖਬਰੀ ਹੈ। ਦਰਅਸਲ ਲਾਈਫ ਸਰਟੀਫਿਕੇਟ ਕੈਂਪ 2 ਨਵੰਬਰ ਤੋਂ ਸ਼ੁਰੂ ਹੋ ਰਹੇ ਨੇ, ਜੋ ਦਸੰਬਰ ਤੱਕ ਚੱਲਣਗੇ। ਕੈਨੇਡਾ ਦੇ ਵੱਖ-ਵੱਖ ਪ੍ਰਾਂਤਾਂ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਲਾਈਫ ਸਰਟੀਫਿਕੇਟ ਕੈਂਪ ਲਗਾਏ ਜਾਣਗੇ। ਟੋਰਾਂਟੋ ਸਥਿਤ ਭਾਰਤੀ ਕੰਸੂਲੇਟ ਵੱਲੋਂ ਪੈਨਸ਼ਨਰਾਂ ਨੂੰ ਲਾਈਫ ਸਰਟੀਫਿਕੇਟ ਜਾਰੀ ਕਰਨ ਦੇ ਲਈ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇੱਕ ਕੈਂਪ ਲਗਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ ਤੇ ਇਸ ਵਾਸਤੇ ਤਰੀਕਾਂ ਵੀ ਮਿੱਥ ਦਿੱਤੀਆਂ ਗਈਆਂ ਨੇ।
ਕੌਂਸੂਲੇਟ ਵੱਲੋਂ ਜਾਰੀ ਸੂਚੀ ਮੁਤਾਬਿਕ ਕੈਂਪਾਂ ਦਾ ਸਿਲਸਿਲਾ 2 ਨਵੰਬਰ ਤੋਂ 1 ਦਸੰਬਰ ਤੱਕ ਜਾਰੀ ਰਹੇਗਾ।
ਪਹਿਲਾ ਕੈਂਪ ਮੈਨੀਟੋਬਾ ਦੇ ਵਿਨੀਪੈਗ ਸ਼ਹਿਰ ਵਿਖੇ ਸਾਊਥ ਸਿੱਖ ਸੈਂਟਰ ਵਿੱਚ 2 ਨਵੰਬਰ ਨੂੰ ਲਾਇਆ ਜਾ ਰਿਹਾ ਹੈ। ਇਸ ਦੌਰਾਨ ਸਵੇਰੇ 10 ਵਜੇ ਤੋਂ ਬਾਅਦ ਦੁਪਹਿਰ 2:30 ਵਜੇ ਤੱਕ ਪੈਨਸ਼ਨਰਾਂ ਨੂੰ ਲਾਈਫ ਸਰਟੀਫਿਕੇਟ ਜਾਰੀ ਕੀਤੇ ਜਾਣਗੇ। ਵਿਨੀਪੈਗ ਵਿਖੇ ਹੀ 3 ਨਵੰਬਰ ਨੂੰ ਇੱਕ ਹੋਰ ਕੈਂਪ ਹਿੰਦੂ ਟੈਂਪਲ ਅਤੇ ਡਾਕਟਰ ਰਾਜ ਪਾਂਡੇ ਹਿੰਦੂ ਸੈਂਟਰ ਵਿਖੇ ਸਵੇਰੇ 10 ਵਜੇ ਤੋਂ ਬਾਅਦ ਦੁਪਹਿਰ 2:30 ਵਜੇ ਤੱਕ ਲਗਾਇਆ ਜਾਵੇਗਾ। ਮਿਸੀਸਾਗਾ ਦੇ ਹਿੰਦੂ ਹੈਰੀਟੇਜ ਸੈਂਟਰ ਵਿਖੇ 2 ਨਵੰਬਰ ਨੂੰ ਲਾਈਫ ਸਰਟੀਫਿਕੇਟ ਕੈਂਪ ਲੱਗੇਗਾ, ਜਦਕਿ 3 ਨਵੰਬਰ ਨੂੰ ਬਰੈਂਪਟਨ ਦੀ ਗੋਰ ਰੋਡ ਤੇ ਸਥਿਤ ਹਿੰਦੂ ਸਭਾ ਮੰਦਿਰ ਵਿੱਚ ਸਵੇਰੇ 10 ਵਜੇ ਤੋਂ ਬਾਅਦ ਦੁਪਹਿਰ 2:30 ਵਜੇ ਤੱਕ ਕੈਂਪ ਲਾਇਆ ਜਾ ਰਿਹਾ ਹੈ। ਬਰੈਂਪਟਨ ਵਿਖੇ 9 ਨਵੰਬਰ ਨੂੰ ਮੁੜ ਕੈਂਪ ਲਾਇਆ ਜਾਵੇਗਾ, ਜੋ ਸੂਜ਼ਨ ਫੈਨਲ ਸਪੋਰਟਸ ਕੰਪਲੈਕਸ ਦੇ ਕਮਰਾ ਨੰਬਰ 2 ਵਿੱਚ ਹੋਵੇਗਾ ਅਤੇ ਇਸ ਦਾ ਸਮਾਂ ਵੀ ਸਵੇਰੇ 10 ਵਜੇ ਤੋਂ 2:30 ਵਜੇ ਤੱਕ ਹੋਵੇਗਾ। 10 ਨਵੰਬਰ ਨੂੰ ਬਰੈਂਪਟਨ ਦੇ ਏਅਰਪੋਰਟ ਰੋਡ ਤੇ ਸਥਿਤ ਸਿੱਖ ਹੈਰੀਟੇਜ ਸੈਂਟਰ ਵਿਖੇ ਕੈਂਪ ਲਾਇਆ ਜਾ ਰਿਹਾ ਹੈ, ਜੋ ਸਵੇਰੇ 10:30 ਵਜੇ ਤੋਂ 1:30 ਵਜੇ ਤੱਕ ਹੋਵੇਗਾ। ਮਿਸੀਸਾਗਾ ਦੇ ਟੋਰਾਂਟੋ ਕਾਲੀਬਾੜੀ ਵਿਖੇ 16 ਨਵੰਬਰ ਨੂੰ ਕੈਂਪ ਲਾਇਆ ਜਾ ਰਿਹਾ ਹੈ, ਜਦਕਿ 16 ਨਵੰਬਰ ਨੂੰ ਹੀ ਹੈਲੀਫੈਕਸ ਵਿਖੇ ਡਲਹੌਜ਼ੀ ਇੰਟਰਨੈਸ਼ਨਲ ਸੈਂਟਰ ਵਿਖੇ ਸਵੇਰੇ 10 ਵਜੇ ਤੋਂ ਦੁਪਹਿਰ 2:30 ਵਜੇ ਤੱਕ ਕੈਂਪ ਲੱਗੇਗਾ। 17 ਨਵੰਬਰ ਨੂੰ ਮੁੜ ਬਰੈਂਪਟਨ ਵਿਖੇ ਕੈਂਪ ਲਾਇਆ ਜਾ ਰਿਹਾ ਹੈ, ਜੋ ਤ੍ਰਿਵੇਣੀ ਮੰਦਿਰ ਵਿਖੇ ਹੋਵੇਗਾ। 17 ਨਵੰਬਰ ਨੂੰ ਹੀ ਵਿੰਡਸਰ ਦੇ ਰਾਇਨੋ ਪਿਕਸੀਨਿਨ ਹਾਲ ਵਿਖੇ ਲਾਇਆ ਜਾ ਰਿਹਾ ਹੈ ਕੈਂਪ। 23 ਨਵੰਬਰ ਨੂੰ ਓਕਵਿਲ ਵੈਸ਼ਨੋ ਦੇਵੀ ਮੰਦਿਰ ਵਿੱਚ ਸਵੇਰੇ 10 ਵਜੇ ਤੋਂ ਦੁਪਹਿਰ 2:30 ਵਜੇ ਤੱਕ ਕੈਂਪ ਜਾਰੀ ਰਹੇਗਾ, ਜਦਕਿ 24 ਨਵੰਬਰ ਨੂੰ ਕਿਚਨਰ ਦੇ ਕਿਚਨਰ ਮੈਮੋਰੀਅਲ ਆਡੀਟੋਰੀਅਮ ਵਿੱਚ ਕੈਂਪ ਲਾਇਆ ਜਾ ਰਿਹਾ ਹੈ। 24 ਨਵੰਬਰ ਨੂੰ ਹੀ ਕੈਂਬਰਿਜ ਦੇ ਪੁਰਤਗਾਲੀ ਕਲੱਬ ਵਿੱਚ ਕੈਂਪ ਲੱਗੇਗਾ ਅਤੇ 30 ਨਵੰਬਰ ਨੂੰ ਸਕਾਰਬਰੋ ਦੇ ਲਕਸ਼ਮੀ ਨਾਰਾਇਣ ਮੰਦਿਰ ਵਿਖੇ ਵੀ ਕੈਂਪ ਲਾਇਆ ਜਾ ਰਿਹਾ ਹੈ। ਆਖਰੀ ਕੈਂਪ 1 ਦਸੰਬਰ ਨੂੰ Ontario ਦੇ ਲੰਡਨ ਸ਼ਹਿਰ ਦੇ ਕੁਆਨਿਸ ਸੈਂਟਰ ਵਿਖੇ ਸਵੇਰੇ 10 ਵਜੇ ਤੋਂ ਦੁਪਹਿਰ 2:30 ਵਜੇ ਤੱਕ ਲੱਗੇਗਾ। ਕੌਂਸੂਲੇਟ ਵੱਲੋਂ ਲਾਈਫ ਸਰਟੀਫਿਕੇਟ ਹਾਸਲ ਕਰਨ ਦੇ ਇੱਛੁਕ ਭਾਰਤੀਆਂ ਨੂੰ ਖੁਦ ਹਾਜ਼ਰ ਹੋਣ ਦੀ ਅਪੀਲ ਕੀਤੀ ਗਈ ਹੈ ਅਤੇ ਆਪਣੇ ਨਾਲ ਅਸਲ ਭਾਰਤੀ ਪਾਸਪੋਰਟ ਜਾਂ ਕੈਨੇਡੀਅਨ ਪਾਸਪੋਰਟ ਜਾਂ OCI card ਜ਼ਰੂਰ ਲੈ ਕੇ ਆਉਣ ਵਾਸਤੇ ਕਿਹਾ ਗਿਆ ਹੈ। ਜਿਹੜੇ ਬਿਨੈਕਾਰ ਮੈਡੀਕਲ ਕਾਰਨਾਂ ਕਰਕੇ ਕੈਂਪ ਵਿੱਚ ਪੁੱਜਣ ਦੇ ਸਮਰੱਥ ਨਹੀਂ, ਉਹ ਆਪਣੇ ਕਿਸੇ ਵੀ ਰਿਸ਼ਤੇਦਾਰ ਜਾਂ ਫਿਰ ਜਾਣ ਪਹਿਚਾਣ ਵਾਲੇ ਦੇ ਹੱਥ ਆਪਣੀ ਅਰਜ਼ੀ ਭੇਜ ਸਕਦੇ ਨੇ, ਪਰ ਉਸ ਨੂੰ ਵੀਡੀਓ ਕਾਲ ਰਾਹੀਂ ਬਿਨੈਕਾਰ ਨਾਲ ਗੱਲ ਕਰਵਾਉਣੀ ਪਵੇਗੀ। ਲਾਈਫ ਸਰਟੀਫਿਕੇਟ ਬਣਾਉਣ ਦਾ ਕੋਈ ਖਰਚਾ ਜਾਂ ਫੀਸ ਬਿਨੈਕਾਰਾਂ ਤੋਂ ਨਹੀਂ ਲਈ ਜਾਵੇਗੀ।
Ontario OINP International Student Stream Canada ਭਰ ਦੇ ਵਿੱਚ ਗ੍ਰੈਜੂਏਟ ਹੋਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਇੱਕ ਸ਼ਾਨਦਾਰ ਸਥਾਈ ਨਿਵਾਸ ਮਾਰਗ ਦੀ ਪੇਸ਼ਕਸ਼ ਕਰਦੀ ਹੈ। Ontario ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਇੰਟਰਨੈਸ਼ਨਲ ਸਟੂਡੈਂਟ ਸਟਰੀਮ ਦੇ ਦੁਆਰਾ ਬਹੁਤ ਸਾਰੇ ਵਿਦਿਆਰਥੀਆਂ ਦੇ ਲਈ ਕੈਨੇਡਾ ਦੇ ਵਿੱਚ PR ਦਾ ਰਸਤਾ ਖੋਲ੍ਹ ਦਿੰਦੀ ਹੈ ਅਤੇ ਹੁਣ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਿ ਦਰਅਸਲ OINP ਦੇ ਤਹਿਤ ਤੁਸੀਂ ਕਿਸ ਤਰ੍ਹਾਂ ਫਾਰਮ ਭਰ ਸਕਦੇ ਹੋ, ਉਸ ਵਾਸਤੇ ਕੌਣ ਯੋਗ ਹੁੰਦਾ ਹੈ, ਪ੍ਰੋਸੈਸਿੰਗ ਕੀ ਹੁੰਦੀ ਹੈ, ਅਰਜ਼ੀ ਕਿਵੇਂ ਦਿੱਤੀ ਜਾ ਸਕਦੀ ਹੈ।
Ontario ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਨੂੰ ਅਧਿਕਾਰਿਤ ਤੌਰ ਤੇ Ontario ਇਮੀਗ੍ਰੈਂਟ ਨਾਮਜ਼ਦ ਪ੍ਰੋਗਰਾਮ ਵਜੋਂ ਜਾਣਿਆ ਜਾਂਦਾ ਹੈ। OINP international student stream ਉਹਨਾਂ ਯੋਗ ਵਿਦੇਸ਼ੀ ਗ੍ਰੈਜੂਏਟਾਂ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਦੀ ਹੈ ਜਿਨ੍ਹਾਂ ਨੇ ਕਿਸੇ ਵੀ ਪ੍ਰਾਂਤ ਤੋਂ ਕੈਨੇਡੀਅਨ ਵਿੱਦਿਅਕ ਸੰਸਥਾਵਾਂ ਵਿੱਚ ਆਪਣੀ ਪੜ੍ਹਾਈ ਪੂਰੀ ਕੀਤੀ ਹੈ, ਉਹਨਾਂ ਨੂੰ ਸਥਾਈ ਨਿਵਾਸ ਲਈ ਇੱਕ ਮਾਰਗ ਦੀ ਪੇਸ਼ਕਸ਼ ਕਰਕੇ। ਇੰਟਰਨੈਸ਼ਨਲ ਸਟੂਡੈਂਟ ਸਟਰੀਮ ਲਈ ਉਮੀਦਵਾਰਾਂ ਨੂੰ ਆਪਣੀ ਸਿੱਖਿਆ, ਰੁਜ਼ਗਾਰ ਦੀ ਪੇਸ਼ਕਸ਼, ਭਾਸ਼ਾ ਦੀ ਯੋਗਤਾ ਅਤੇ ਹੋਰ ਕਾਰਕਾਂ ਦੇ ਸੰਬੰਧ ਵਿੱਚ ਕਈ ਲੋੜਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ, ਜਿਸ ਵਿੱਚ ਲਿਖਤੀ ਸੇਵਾ, ਥੀਸਿਸ ਦੀ ਤਿਆਰੀ ਵੀ ਸ਼ਾਮਲ ਹੈ। ਸਿੱਖਿਆ ਦੇ ਮਾਮਲੇ ਵਿੱਚ OINP ਦੇ ਅਨੁਸਾਰ ਤੁਹਾਨੂੰ ਇਹ ਵਿਖਾਉਣਾ ਪੈਂਦਾ ਹੈ ਕਿ ਤੁਹਾਡੇ ਕੋਲ ਯੋਗ ਪ੍ਰਮਾਣ ਪੱਤਰਾਂ ਦੇ ਵਿੱਚੋਂ ਇੱਕ ਪੱਤਰ ਮੌਜੂਦ ਹੋਵੇ। ਇੱਕ ਅੰਡਰ ਗ੍ਰੈਜੂਏਟ ਡਿਗਰੀ ਜਾਂ ਡਿਪਲੋਮਾ, ਜਿਸ ਲਈ ਘੱਟੋ-ਘੱਟ 2 ਸਾਲਾਂ ਦੀ ਲੋੜ ਹੁੰਦੀ ਹੈ ਜੇਕਰ ਇੱਕ ਅਧਿਕਾਰਿਤ ਕੈਨੇਡੀਅਨ ਸੰਸਥਾ ਵਿੱਚ ਫੁੱਲ ਟਾਈਮ ਕੀਤਾ ਜਾਂਦਾ ਹੈ। ਇੱਕ ਗ੍ਰੈਜੂਏਟ ਡਿਗਰੀ ਜਾਂ ਡਿਪਲੋਮਾ, ਜਿਸ ਲਈ ਘੱਟੋ-ਘੱਟ 1 ਸਾਲ ਦੀ ਲੋੜ ਹੁੰਦੀ ਹੈ ਜੇਕਰ ਇੱਕ ਮਾਨਤਾ ਪ੍ਰਾਪਤ ਕੈਨੇਡੀਅਨ ਸੰਸਥਾ ਤੋਂ ਫੁੱਲ ਟਾਈਮ ਕੀਤਾ ਗਿਆ ਹੋਵੇ। ਇੱਕ ਕਾਲਜ ਗ੍ਰੈਜੂਏਟ ਸਰਟੀਫਿਕੇਟ, ਜਿਸ ਨੂੰ ਕਮਾਉਣ ਵਿੱਚ ਘੱਟੋ-ਘੱਟ 1 ਸਾਲ ਦਾ ਸਮਾਂ ਲੱਗਦਾ ਹੈ ਜੇਕਰ ਕਿਸੇ ਉਚਿਤ Ontario ਸੰਸਥਾ ਵਿੱਚ ਫੁੱਲ ਟਾਈਮ ਲਿਆ ਗਿਆ ਹੋਵੇ। ਇੱਕ ਯੂਨੀਵਰਸਿਟੀ ਗ੍ਰੈਜੂਏਟ ਸਰਟੀਫਿਕੇਟ, ਜੋ ਕਿਸੇ ਅਧਿਕਾਰਿਤ Ontario ਸੰਸਥਾ ਤੋਂ ਫੁੱਲ ਟਾਈਮ ਪ੍ਰਾਪਤ ਕਰਨ ਲਈ ਘੱਟੋ-ਘੱਟ 1 ਸਾਲ ਦਾ ਸਮਾਂ ਲੱਗਦਾ ਹੈ। ਇਹਨਾਂ ਦੇ ਵਿੱਚੋਂ ਇੱਕ ਦਸਤਾਵੇਜ਼ ਹੋਣਾ ਤਾਂ ਜ਼ਰੂਰੀ ਹੈ। ਹਾਲਾਂਕਿ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਲਈ ਫ੍ਰੈਂਚ ਜਾਂ ਅੰਗਰੇਜ਼ੀ ਭਾਸ਼ਾ ਬੋਲਣਾ ਲਾਜ਼ਮੀ ਲੋੜ ਨਹੀਂ ਹੈ। ਇਹ ਤੁਹਾਡੇ ਸਕੋਰ ਨੂੰ ਵਧਾਉਣ ਅਤੇ OINP ਦੁਆਰਾ ਚੁਣੇ ਜਾਣ ਦੀਆਂ ਸੰਭਾਵਨਾਵਾਂ ਨੂੰ ਵਧਾਉਣ ਵਿੱਚ ਮਦਦ ਕਰਦਾ ਹੈ। ਜਿਵੇਂ ਕਿ ਅੰਗਰੇਜ਼ੀ ਜਾਂ ਫ੍ਰੈਂਚ ਦੇ ਵਿੱਚ CLB ਪੱਧਰ 6 ਦਾ ਅਨੁਵਾਦ 0 ਪੁਆਇੰਟ ਹੁੰਦਾ ਹੈ, ਜਦਕਿ CLB ਪੱਧਰ 9 ਤੁਹਾਨੂੰ ਇਸ ਸਟਰੀਮ ਵਿੱਚ 10 ਪੁਆਇੰਟ ਦੇ ਸਕਦਾ ਹੈ। ਨੌਕਰੀ ਦੀ ਪੇਸ਼ਕਸ਼ ਦੀਆਂ ਲੋੜਾਂ ਦੇ ਵਿੱਚ ਤੁਹਾਡੇ ਕੋਲ ਇੱਕ ਫੁੱਲ ਟਾਈਮ, ਯਾਨੀ ਕਿ 1560 ਘੰਟੇ ਪ੍ਰਤੀ ਸਾਲ ਦੀ ਜੌਬ, ਟੀਅਰ ਸ਼੍ਰੇਣੀ 0, 1, 2 ਜਾਂ 3 ਵਿੱਚ Ontario ਰੁਜ਼ਗਾਰ ਦਾਤਾ ਤੋਂ ਬਿਨਾਂ ਅੰਤਿਮ ਮਿਤੀ ਦੇ ਸਥਾਈ ਨੌਕਰੀ ਦੀ ਪੇਸ਼ਕਸ਼ ਹੋਣੀ ਚਾਹੀਦੀ ਹੈ। ਨੌਕਰੀ ਦੀ ਪੇਸ਼ਕਸ਼ Ontario ਵਿੱਚ ਉਸ ਖਾਸ ਖੇਤਰ ਵਿੱਚ ਉਸ ਕਿੱਤੇ ਲਈ ਮੌਜੂਦਾ ਤਨਖਾਹ ਦਰਾਂ ਨਾਲ ਮੇਲ ਖਾਂਦੀ ਹੈ ਜਿੱਥੇ ਕੰਮ ਕੀਤਾ ਜਾਵੇਗਾ। ਨਾਮਜ਼ਦਗੀ ਤੇ ਉਮੀਦਵਾਰਾਂ ਨੂੰ ਇਹ ਸਾਬਿਤ ਕਰਨਾ ਚਾਹੀਦਾ ਹੈ ਕਿ ਉਹ Ontario ਵਿੱਚ ਰਹਿਣ ਅਤੇ ਕੰਮ ਕਰਨ ਦਾ ਇਰਾਦਾ ਰੱਖਦੇ ਨੇ, ਜੋ ਇਹਨਾਂ ਗੱਲਾਂ ਦੁਆਰਾ ਪ੍ਰਦਰਸ਼ਿਤ ਕੀਤਾ ਜਾ ਸਕਦਾ ਹੈ ਕਿ ਪਹਿਲਾਂ ਕੰਮ ਕੀਤਾ ਜਾਂ ਵਰਤਮਾਨ ਵਿੱਚ Ontario ਦੇ ਵਿੱਚ ਕੰਮ ਕਰ ਰਹੇ ਨੇ, ਹੱਥ ਦੇ ਵਿੱਚ ਨੌਕਰੀ ਦੀ ਪੇਸ਼ਕਸ਼ ਹੈ ਜਾਂ ਫਿਰ ਵੱਖ-ਵੱਖ ਨੌਕਰੀਆਂ ਲਈ ਇੰਟਰਵਿਊ ਦਿੱਤੇ ਜਾ ਰਹੇ ਨੇ, ਸੂਬੇ ਤੋਂ ਅਧਿਐਨ ਕੀਤਾ ਜਾ ਰਿਹਾ ਹੈ, ਯਾਨੀ ਕਿ ਪੜ੍ਹਾਈ ਕੀਤੀ ਜਾ ਰਹੀ ਹੈ, ਲੀਜ਼ ਤੇ ਕੋਈ ਕਮਰਾ ਦੇਣਾ ਜਾਂ ਜਾਇਦਾਦ ਦੇ ਮਾਲਕ ਹੋਣਾ, ਪੇਸ਼ੇਵਰ ਨੈਟਵਰਕ ਅਤੇ ਮਾਨਤਾਵਾਂ, ਪਰਿਵਾਰਕ ਸਬੰਧ ਜਾਂ ਫਿਰ ਨਿੱਜੀ ਸਬੰਧ ਹੋਣਾ, ਕਿਉਂਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਨੌਕਰੀ ਦੀ ਪੇਸ਼ਕਸ਼ ਲਾਜ਼ਮੀ ਹੈ, ਇਸ ਲਈ ਇਹ ਪ੍ਰਾਂਤ ਵਿੱਚ ਰਹਿਣ ਦੇ ਤੁਹਾਡੇ ਇਰਾਦੇ ਨੂੰ ਪ੍ਰਦਰਸ਼ਿਤ ਕਰਨ ਲਈ ਕਾਫੀ ਹੋਣਾ ਚਾਹੀਦਾ ਹੈ। ਜੇਕਰ ਤੁਸੀਂ ਕੈਨੇਡਾ ਦੇ ਅੰਦਰੋਂ ਅਰਜ਼ੀ ਦੇ ਰਹੇ ਹੋ, ਤਾਂ ਬਿਨੈ ਪੱਤਰ ਦੇ ਸਮੇਂ ਤੁਹਾਡੇ ਕੋਲ ਕਾਨੂੰਨੀ ਸਥਿਤੀ ਯਾਨੀ ਕਿ ਵਿਜ਼ਿਟਿੰਗ ਰਿਕਾਰਡ, ਸਟੱਡੀ ਪਰਮਿਟ ਜਾਂ ਵਰਕ ਪਰਮਿਟ ਹੋਣਾ ਚਾਹੀਦਾ ਹੈ ਅਤੇ ਤੁਹਾਨੂੰ ਨਾਮਜ਼ਦਗੀ ਤੱਕ ਇਹ ਦਰਜਾ ਰੱਖਣਾ ਪੈਣਾ ਹੈ। ਤੁਸੀਂ ਹਜੇ ਵੀ ਅਰਜ਼ੀ ਦੇਣ ਦੇ ਯੋਗ ਹੋ ਜੇਕਰ ਤੁਸੀਂ ਆਪਣੀ OINP ਅਰਜ਼ੀ ਜਮ੍ਹਾਂ ਕਰਨ ਵੇਲੇ ਸੰਭਾਲ ਸਥਿਤੀ ਵਿੱਚ ਹੋ। ਰੱਖਿਆ ਸਥਿਤੀ ਇਸ ਤੱਥ ਨੂੰ ਦਰਸਾਉਂਦੀ ਹੈ ਕਿ ਤੁਸੀਂ ਆਪਣੇ ਅਸਥਾਈ ਸਥਿਤੀ ਦਸਤਾਵੇਜ਼ ਯਾਨੀ ਕਿ ਇੱਕ ਵਰਕ ਪਰਮਿਟ, ਸਟੱਡੀ ਪਰਮਿਟ ਜਾਂ ਵਿਜ਼ਟਰ ਰਿਕਾਰਡ ਨੂੰ ਨਵਿਆਉਣ ਜਾਂ ਵਧਾਉਣ ਲਈ ਦਸਤਾਵੇਜ਼ ਦੀ ਮਿਆਦ ਪੁੱਗਣ ਦੀ ਮਿਤੀ ਤੋਂ ਪਹਿਲਾਂ IRCC ਨੂੰ ਅਰਜ਼ੀ ਦਿੱਤੀ ਸੀ। ਤੁਸੀਂ ਆਪਣੇ ਸਕੋਰਾਂ ਦੀ ਗਣਨਾ ਕਰਨ ਲਈ ਸਕੋਰਿੰਗ ਮੈਟ੍ਰਿਕਸ ਦੀ ਵਰਤੋਂ ਕਰ ਸਕਦੇ ਹੋ। ਵੱਖ-ਵੱਖ ਵਿਸ਼ਿਆਂ ਦੇ ਵਿੱਚ OINP ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਸਕੋਰ ਦੀ ਗਣਨਾ ਇਸ ਪ੍ਰਕਾਰ ਕੀਤੀ ਜਾ ਰਹੀ ਹੈ। ਤੁਹਾਡੀ ਸਕਰੀਨ ਦੇ ਉੱਤੇ ਲਗਾਤਾਰ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਅਤੇ ਇਸ ਦੇ ਅੰਕ ਵੀ ਤੁਸੀਂ ਗਿਣ ਸਕਦੇ ਹੋ। ਨੌਕਰੀ ਦੀ ਪੇਸ਼ਕਸ਼ ਵਾਲੀ ਸਥਿਤੀ ਦੇ ਵਿੱਚ ਕੰਮ Ontario ਵਿੱਚ ਹੀ ਹੋਇਆ ਹੋਣਾ ਚਾਹੀਦਾ ਹੈ ਅਤੇ CRA ਦੁਆਰਾ ਪਿਛਲੇ 5 ਸਾਲਾਂ ਵਿੱਚ ਜਾਰੀ ਕੀਤੇ ਮੁਲਾਂਕਣ ਦੇ ਨੋਟਿਸ ਮੁਤਾਬਿਕ ਇੱਕ ਸਾਲ ਵਿੱਚ 40,000 ਜਾਂ ਵੱਧ ਕਮਾਈ ਕਰਨ ਵਾਲੇ ਨੂੰ 3 ਪੁਆਇੰਟ ਅਤੇ ਇੱਕ ਸਾਲ 'ਚ 40,000 ਤੋਂ ਘੱਟ ਕਮਾਈ ਕਰਨ ਵਾਲੇ ਨੂੰ ਕੋਈ ਪੁਆਇੰਟ ਨਹੀਂ ਮਿਲਦਾ। ਕੈਨੇਡੀਅਨ ਪ੍ਰਮਾਣ ਪੱਤਰ ਜਾਂ ਵਿੱਦਿਅਕ ਪ੍ਰਮਾਣ ਪੱਤਰ ਮੁਲਾਂਕਣ ਦੀ ਲੋੜ ਹੁੰਦੀ ਹੈ, ਜਿਸ ਵਾਸਤੇ ਪੁਆਇੰਟ ਤੁਹਾਡੀ ਸਕਰੀਨ ਦੇ ਉੱਤੇ ਆ ਰਹੇ ਨੇ। OINP application ਲਈ ਵਰਤੇ ਜਾ ਰਹੇ ਯੋਗ ਸਿੱਖਿਆ ਪ੍ਰਮਾਣ ਪੱਤਰ ਦੇ ਅਧਿਐਨ ਦੇ ਖੇਤਰ ਦੇ ਆਧਾਰ ਤੇ ਅਜਿਹੇ ਅੰਕ ਦਿੱਤੇ ਜਾਂਦੇ ਨੇ। ਪ੍ਰਮਾਣ ਪੱਤਰ ਇੱਕ ਯੋਗ ਕੈਨੇਡੀਅਨ ਸੰਸਥਾ ਤੋਂ ਪੋਸਟ ਸੈਕੰਡਰੀ ਸਿੱਖਿਆ ਪ੍ਰਮਾਣ ਪੱਤਰ ਹੋਣਾ ਚਾਹੀਦਾ ਹੈ, ਜੋ ਫੁੱਲ ਟਾਈਮ ਆਧਾਰ ਤੇ ਪੂਰਾ ਹੋਣ ਲਈ ਘੱਟੋ-ਘੱਟ 1 ਸਾਲ ਲੱਗਦਾ ਹੈ। ਸਰਕਾਰੀ ਭਾਸ਼ਾਵਾਂ ਦੇ ਗਿਆਨ ਦੀ ਗੱਲ ਕਰੀਏ ਤਾਂ ਉਸ ਦੇ ਅੰਕ ਕੁਝ ਇਸ ਪ੍ਰਕਾਰ ਨੇ। ਜੇ ਖੇਤਰੀ ਇਮੀਗ੍ਰੇਸ਼ਨ ਦੀ ਯਾਨੀ ਕਿ ਨੌਕਰੀ ਦੀ ਪੇਸ਼ਕਸ਼ ਦੇ ਸਥਾਨ ਦੀ ਗੱਲ ਕਰੀਏ ਤਾਂ ਸਥਾਨ ਦੇ ਆਧਾਰ ਤੇ ਕੁਝ ਇਸ ਪ੍ਰਕਾਰ ਪੁਆਇੰਟ ਮਿਲਦੇ ਨੇ। ਕ੍ਰੈਡੈਂਸ਼ੀਅਲ ਸਰੀਰਕ ਤੌਰ ਤੇ ਵਿਅਕਤੀਗਤ ਕਲਾਸਾਂ ਵਿੱਚ ਸ਼ਾਮਿਲ ਕੀਤੇ ਬਿਨਾਂ ਪੂਰਾ ਕੀਤਾ ਗਿਆ ਔਰ ਇਸ ਤੇ 0 ਅੰਕ ਮਿਲਦੇ ਨੇ। Ontario ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਲਈ 90 ਤੋਂ 120 ਦਿਨ ਦਾ ਪ੍ਰਕਿਰਿਆ ਸਮਾਂ ਲੱਗਦਾ ਹੈ।
ਸੋ OINP ਵਾਸਤੇ ਯੋਗਤਾ ਕੀ ਹੋਣੀ ਚਾਹੀਦੀ ਹੈ, ਸਕੋਰਾਂ ਦੀ ਗਣਨਾ ਕੀ ਹੋਣੀ ਚਾਹੀਦੀ ਹੈ, ਇਸ ਬਾਰੇ ਤੁਹਾਨੂੰ ਦੱਸ ਦਿੱਤਾ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਅਪਲਾਈ ਕਿਵੇਂ ਕਰਨਾ ਹੈ, ਕਿਉਂਕਿ ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਦੇ ਵਿੱਚ ਕੁਝ ਬਹੁਤ ਸਾਰੇ ਪੜਾਅ ਨੇ, ਪ੍ਰਕਿਰਿਆਵਾਂ ਨੇ, ਜਿਸ ਬਾਰੇ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਅੰਤਰਰਾਸ਼ਟਰੀ ਵਿਦਿਆਰਥੀ PR ਲੈਣ ਵਾਸਤੇ Ontario ਦੇ ਇਸ ਪ੍ਰੋਗਰਾਮ ਦਾ ਲਾਭ ਉਠਾ ਸਕਣ।
ਸਭ ਤੋਂ ਪਹਿਲਾ ਕਦਮ ਕਹਿੰਦਾ ਹੈ ਕਿ ਪਹਿਲਾਂ ਨੌਕਰੀ ਦੀ ਪੇਸ਼ਕਸ਼ ਪ੍ਰਾਪਤ ਕੀਤੀ ਜਾਵੇ। ਪਹਿਲਾਂ ਕਿਸੇ ਯੋਗ Ontario ਫਰਮ ਤੋਂ ਇੱਕ ਜਾਇਜ਼ ਰੁਜ਼ਗਾਰ ਪੇਸ਼ਕਸ਼ ਨੂੰ ਸੁਰੱਖਿਅਤ ਕੀਤਾ ਜਾਵੇ। ਫਿਰ ਤਸਦੀਕ ਕੀਤਾ ਜਾਵੇ ਕਿ ਕੀ ਸਥਿਤੀ ਤਨਖਾਹ ਦੀਆਂ ਲੋੜਾਂ ਅਤੇ NOC ਲੋੜਾਂ ਨੂੰ ਪੂਰਾ ਕਰਦੀ ਹੈ।
ਤੁਹਾਡੇ ਰੁਜ਼ਗਾਰਦਾਤਾ ਨੂੰ ਰੁਜ਼ਗਾਰ ਸਥਿਤੀ ਰੁਜ਼ਗਾਰਦਾਤਾ ਫਾਰਮ ਦੀ ਪ੍ਰਵਾਨਗੀ ਲਈ ਅਰਜ਼ੀ ਭਰਨ ਅਤੇ ਉਸ ਤੇ ਦਸਤਖਤ ਕਰਨ ਦੀ ਲੋੜ ਹੈ। ਯੋਗ ਰੁਜ਼ਗਾਰਦਾਤਾ ਉਹ ਨੇ ਜੋ ਘੱਟੋ-ਘੱਟ 3 ਸਾਲਾਂ ਤੋਂ ਸਰਗਰਮ ਕਾਰੋਬਾਰ ਦੇ ਵਿੱਚ ਨੇ ਤੇ GTA ਤੋਂ ਬਾਹਰ $5 ਲੱਖ ਦੀ ਸਾਲਾਨਾ ਕੁੱਲ ਆਮਦਨ ਹੈ। ਰੁਜ਼ਗਾਰਦਾਤਾਵਾਂ ਨੂੰ $1 ਮਿਲੀਅਨ ਦੀ ਕੁੱਲ ਆਮਦਨ ਦੀ ਲੋੜ ਹੁੰਦੀ ਹੈ ਜੇਕਰ ਉਹ ਗ੍ਰੇਟਰ ਟੋਰਾਂਟੋ ਏਰੀਆ, ਯਾਨੀ ਕਿ ਟੋਰਾਂਟੋ ਸ਼ਹਿਰ, ਡਰਹਾਮ, ਹਾਲਟਨ, ਯਾਰਕ ਅਤੇ ਪੀਲ ਖੇਤਰ ਦੇ ਅੰਦਰ ਨੇ। ਦੂਜਾ ਕਦਮ ਹੈ ਦਸਤਾਵੇਜ਼ਾਂ ਨੂੰ ਇਕੱਠਾ ਕਰਨਾ। ਆਪਣੀ ਅਰਜ਼ੀ ਲਈ ਸਹਾਇਕ ਕਾਗਜ਼ੀ ਕਾਰਵਾਈ ਤਿਆਰ ਕਰਨੀ ਪੈਂਦੀ ਹੈ ਅਤੇ ਆਮ ਤੌਰ ਤੇ ਇਸ ਵਿੱਚ ਸਿੱਖਿਆ ਦੇ ਦਸਤਾਵੇਜ਼, ਰੁਜ਼ਗਾਰ ਦੀ ਸਵੀਕ੍ਰਿਤੀ ਮੌਜੂਦ ਹੁੰਦੀ ਹੈ, ਯਾਨੀ ਕਿ ਡਿਗਰੀਆਂ ਅਤੇ ਡਿਪਲੋਮੇ ਦੇ ਸਰਟੀਫਿਕੇਟ ਹਾਸਲ ਕਰਨੇ ਪੈਂਦੇ ਨੇ। ਰੁਜ਼ਗਾਰਦਾਤਾ ਫਾਰਮ ਅਤੇ ਨੌਕਰੀ ਦੀ ਪੇਸ਼ਕਸ਼ ਦਾ ਪੱਤਰ ਲੈਣਾ ਪੈਂਦਾ ਹੈ। ਕਾਨੂੰਨੀ ਸਥਿਤੀ ਦੇ ਸਬੂਤ ਵਜੋਂ ਤੁਹਾਡੇ ਮੌਜੂਦਾ ਰੁਜ਼ਗਾਰ, ਅਧਿਐਨ ਯਾਨੀ ਕਿ ਸਟੱਡੀ ਜਾਂ ਵਿਜ਼ਟਰ ਪਰਮਿਟ ਦੀ ਕਾਪੀ ਚਾਹੀਦੀ ਹੁੰਦੀ ਹੈ। Ontario ਵਿੱਚ ਰਹਿਣ ਦੇ ਸਬੂਤ ਵੀ ਚਾਹੀਦੇ ਹੁੰਦੇ ਨੇ, ਯਾਨੀ ਕਿ ਇੱਕ ਲੀਜ਼, ਉਪਯੋਗਤਾ ਬਿੱਲ ਜਾਂ ਫਿਰ ਰੁਜ਼ਗਾਰ ਪੇਸ਼ਕਸ਼। ਤੀਜਾ ਕਦਮ ਹੈ OINP ਦਾ ਈ ਫਾਈਲਿੰਗ ਪੋਰਟਲ। ਦਿਲਚਸਪੀ ਦਾ ਪ੍ਰਗਟਾਵਾ ਯਾਨੀ ਕਿ EOI। OINP ਨੂੰ ਇੱਕ EOI ਜਮ੍ਹਾਂ ਕਰਨ ਲਈ ਈ ਫਾਈਲਿੰਗ ਪੋਰਟਲ ਤੇ ਇੱਕ ਪ੍ਰੋਫਾਈਲ ਬਣਾ ਕੇ ਰਜਿਸਟਰ ਕਰਨਾ ਪੈਂਦਾ ਹੈ। ਤੁਹਾਡੇ ਪ੍ਰੋਫਾਈਲ ਨੂੰ ਕੰਮ ਦੇ ਤਜਰਬੇ, ਸਿੱਖਿਆ, ਭਾਸ਼ਾ ਦੀ ਮੁਹਾਰਤ ਅਤੇ ਰੁਜ਼ਗਾਰ ਪੇਸ਼ਕਸ਼ਾਂ ਵਰਗੀਆਂ ਚੀਜ਼ਾਂ ਦੇ ਆਧਾਰ ਤੇ ਇੱਕ ਸਕੋਰ ਦਿੱਤਾ ਜਾਵੇਗਾ। ਫਿਰ OINP cut off score ਦੀ ਘੋਸ਼ਣਾ ਕਰਨ ਵਾਲੇ ਸੱਦਿਆਂ ਦਾ ਇੱਕ ਦੌਰ ਸ਼ੁਰੂ ਹੁੰਦਾ ਹੈ। ਜੇਕਰ ਤੁਹਾਡਾ EOI score cut off ਤੋਂ ਵੱਧ ਹੈ ਤਾਂ ਤੁਹਾਨੂੰ ਅਪਲਾਈ ਕਰਨ ਲਈ ਸੱਦਾ ਮਿਲਦਾ ਹੈ। ਇਹ ਸੱਦਾ ਤੁਹਾਨੂੰ ਇੱਕ ਪੂਰੀ ਨਾਮਜ਼ਦਗੀ ਅਰਜ਼ੀ ਭੇਜਣ ਦੇ ਯੋਗ ਬਣਾਉਂਦਾ ਹੈ। ਚੌਥਾ ਕਦਮ ਹੈ ਆਪਣੀ ਅਰਜ਼ੀ ਭੇਜਣਾ। ਸਾਰੇ ਲੋੜੀਂਦੇ ਕਾਗਜ਼ਾਤ ਇਕੱਠੇ ਕਰੋ, ਜਿਵੇਂ ਕਿ ਤੁਹਾਡੀ ਕੈਨੇਡੀਅਨ ਸਥਿਤੀ, ਨੌਕਰੀ ਦੀ ਪੇਸ਼ਕਸ਼ ਅਤੇ ਸਕੂਲੀ ਪੜ੍ਹਾਈ ਦਾ ਸਬੂਤ, ਅਤੇ ਅਪਲਾਈ ਕਰਨ ਦੇ ਸੱਦੇ ਦਾ ਜਵਾਬ ਦੇਣ ਲਈ ਤੁਹਾਡੇ ਕੋਲ ITA ਪ੍ਰਾਪਤ ਕਰਨ ਤੋਂ ਬਾਅਦ ਸਿਰਫ 14 ਦਿਨ ਦਾ ਸਮਾਂ ਹੁੰਦਾ ਹੈ। OINP ਈ-ਫਾਈਲਿੰਗ ਪੋਰਟਲ ਵਿੱਚ ਆਪਣੀ ਪੂਰੀ ਅਰਜ਼ੀ ਜਮ੍ਹਾਂ ਕਰਵਾਉਣ ਵਾਸਤੇ। ਅੰਤਰਰਾਸ਼ਟਰੀ ਵਿਦਿਆਰਥੀ ਸਟਰੀਮ ਲਈ ਕੈਨੇਡੀਅਨ $1500 ਦੇ ਪ੍ਰੋਸੈਸਿੰਗ ਭੁਗਤਾਨ ਦੀ ਲੋੜ ਹੁੰਦੀ ਹੈ। ਆਪਣੀ ਅਰਜ਼ੀ ਜਮ੍ਹਾਂ ਕਰਨ ਤੋਂ ਬਾਅਦ ਆਪਣੀ PR ਅਰਜ਼ੀ ਦੀ ਪ੍ਰਕਿਰਿਆ ਵਾਸਤੇ ਉਡੀਕ ਕਰਨੀ ਪੈਂਦੀ ਹੈ।
ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ ਚੋਣਾਂ ਦਾ ਪ੍ਰਚਾਰ। ਤਿੰਨੇ ਪਾਰਟੀਆਂ ਨੇ ਆਵਾਜਾਈ ਦਾ ਵਿਸਥਾਰ ਕਰਨ ਦੇ ਕੀਤੇ ਵਾਅਦੇ। ਫਰਾਂਸ ਪਹੁੰਚੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਤੇ ਵਿਦੇਸ਼ ਮੰਤਰੀ ਮਿਲੈਨੀ ਜੋਲੀ ਫਰੈਂਕੋਫੋਨੀ ਸੰਮੇਲਨ ਦੇ ਵਿੱਚ ਕੀਤੀ ਜਾਵੇਗੀ ਸ਼ਿਰਕਤ। ਏਅਰਲਾਈਨਾਂ ਨੂੰ ਸੁਪਰੀਮ ਕੋਰਟ ਨੇ ਜਾਰੀ ਕੀਤੇ ਵੱਡੇ ਆਦੇਸ਼, ਅੰਤਰਰਾਸ਼ਟਰੀ ਵਿਘਨਾਂ ਲਈ ਮੁਆਵਜ਼ਾ ਦੇਣ ਦੀ ਪੈ ਸਕਦੀ ਹੈ ਲੋੜ। ਵਿਦੇਸ਼ੀ ਰਾਜਦੂਤਾਂ ਨੂੰ ਜਲਦ ਦਿੱਤੀ ਜਾ ਸਕਦੀ ਹੈ ਕੈਨੇਡਾ ਦੇ ਵੱਲੋਂ ਚੇਤਾਵਨੀ, ਅਗਲੀਆਂ ਚੋਣਾਂ 'ਚ ਦਖਲ ਨਾ ਦੇਣ ਦੀ ਬਣਾਈ ਜਾ ਰਹੀ ਹੈ ਯੋਜਨਾ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।